1563 ਨੂੰ ਸਨਮਾਨਯੋਗ ਬੀਬੀ ਭਾਨੀ ਦੀ ਕੁੱਖ ਤੋਂ ਮੇਰੇ ਸਤਿਗੁਰੂ ਗੁਰੂ ਰਾਮਦਾਸ ਦੇ ਘਰ ਵਿੱਚ ਤੀਸਰੇ ਔਰ ਸਭ ਤੋਂ ਛੋਟੇ ਬੇਟੇ ਦਾ ਜਨਮ ਹੋਇਆ ਜਿਨ੍ਹਾਂ ਨੂੰ ਆਪਾਂ ਪੰਜਵੇਂ ਸਤਿਗੁਰੂ ਧੰਗੁਰੂ ਅਰਜੁਨ ਦੇ ਮਹਾਰਾਜ ਕਹਿੰਦੇ ਜਿੱਥੇ ਗੁਰਦੁਆਰਾ ਡੇਰਾ ਸਹਿਬ ਵਿੱਚ ਜਿਨ੍ਹਾਂ ਦਰਸ਼ਨ ਕੀਤੇ ਆ ਉੱਥੇ ਹਜ਼ੂਰ ਨੂੰ ਸ਼ਹੀਦ ਕੀਤਾ ਗਿਆ ਤੇ ਤਸੀਹੇ ਦਿੱਤੇ ਗਏ ਉਹ ਲਾਹੌਰ ਇੱਕ ਲਾਲ ਖੂਹੀ ਹੈ ਤਸੀਂ ਇਹ ਉੱਥੇ ਦਿੱਤੇ ਗਿਆ ਅੱਜ ਜੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਸਾਡੇ ਕੋਲ ਹੈ ਇਹ ਸਿਰਫ 33 ਤਵੀ ਤੇ ਬਹਿਣ ਵਾਲੇ ਗੁਰੂ ਅਰਜੁਨ ਦੇਵ ਦੀ ਕਿਰਪਾ ਕਰਕੇ ਗੁਰੂ ਅਰਜੁਨ ਦੇਵ ਨੂੰ ساری ਜ਼ਿੰਦਗੀ ਤਪਾਨ ਦਾ ਯਤਨ ਕੀਤਾ ਗਿਆ ਕੁਰਬਾਨ ਜਾਮਾ ਆਪਣੇ ਪੰਜਵੇਂ ਸਤਿਗੁਰੂ ਤੋਂ ਉਹ 33 ਤਵੀ ਤੇ ਬੈਠੇ ਵੀ ਦਿੱਤੇ ਦਰਸ਼ਨੀ ਡਿਉੜੀ ਜਿਹੜੇ ਪੁੱਲ ਤੇ ਆਪਦੇ ਚੱਲਦੇ ਹੋ ਤੇ ਜਿਸ ਸ੍ਰੀ ਅਰਬੰਦ ਸਾਹਿਬ ਵਿੱਚ ਮੱਥਾ ਟੇਕ ਦਿਓ ਇਹ ਧੰਨ ਗੁਰੂ ਅਰਜੁਨ ਦੇਵ ਸੱਚੇ ਪਾਤਸ਼ਾਹ ਦੀ ਕਿਰਪਾ